ਉਹ ਕੀ ਹੋਇਆ ਗਗਨ, ਕਿਵੇਂ ਰੋਈ ਜਾਂਦੀ ਆ?
ਸੋਨੂੰ ਕੀ ਦੱਸਾਂ ਹੁਣ ਮੈਂ।
ਕਿਉਂ, ਦੱਸ ਕੀ ਹੋ ਗਿਆ?
ਮੰਮੀ ਨੇ ਕੁਛ ਬੋਲੀ ਹੈਗੀ ਹੁਣ।
ਕੀ ਕਹਿੰਦੀ?
ਕੱਪੜੇ ਧੋਣ ਦੀ ਮੰਮੀ ਦੇ, ਮੰਮੀ ਨੇ ਮੈਨੂੰ ਮਨਾ ਕਰਤਾ ਵੀ ਮੇਰੇ ਕੱਪੜੇ ਨਹੀਂ ਧੋਣੇ ਹੈਗੇ।
ਲੈ ਇਹਦਾ ਵੀ ਸਰੀ ਪਿਆ, ਮਾਤਾ ਦਾ ਵੀ ਆਪਣੀ ਜਮੀ। ਕੱਪੜੇ ਤਾਂ ਰੋਜ਼ ਹੀ ਤੂੰ ਧੋਣੀ ਤਾਂ ਹੈਗੀ ਅੱਗੇ, ਹੁਣ ਕੀ ਹੋ ਗਿਆ?
ਇੰਨਾ ਕੁਛ ਬੋਲੀ, ਕਹਿੰਦੀ ਰਹਿਣ ਦੇ ਬਸ, ਕਹਿੰਦੀ ਕੱਪੜੇ ਨੀ ਧੋਣੇ, ਕਹਿੰਦੀ ਆਪਦਾ ਅੱਡ ਹੋ ਜਾਓ, ਕਹਿੰਦੀ ਆਪਦਾ।
ਕਹਿੰਦੀ ਅੱਡ ਹੋ ਜਾਓ ਹੈਂ।
ਹੂੰ।
ਇਹ ਕੀ ਕਰੀਏ ਮਾਤਾ ਦਾ, ਲੈ ਦੱਸ। ਕੱਪੜੇ ਤਾਂ ਅੱਗੇ ਤੂੰ ਸਾਰਾ ਕੰਮ ਤੂੰ ਤਾਂ ਕਰਦੀ ਹੁੰਨੀ ਐ, ਸਾਰਾ ਦੱਸ ਰੋਜ਼ ਹੀ ਕੰਮ ਕਰਦੀ ਐ ਤੂੰ ਅੱਗੇ ਵੀ, ਹੁਣ ਕੀ ਹੋ ਗਿਆ ਇਹਨੂੰ?
ਸ਼ਾਮ ਬਾਰੇ ਬੋਲੀ ਮੈਨੂੰ, ਕਹਿੰਦੀ ਤੂੰ ਚੱਕ ਕੇ ਸ਼ਾਮ, ਕਹਿੰਦੀ ਉਹ ਹੋ ਗਿਆ, ਕਹਿੰਦੀ ਹੁਣ ਸਾਰੇ ਘਰ ਚ ਕਹਿੰਦੀ ਉਹ ਕਰਤਾ।
ਅੱਛਾ, ਇਹ ਬੜਾ ਯਾਰ ਸ਼ਾਂਪ ਜਿਹਾ ਕੰਮ ਉਲਝਿਆ, ਕੀ ਕਰੀਏ, ਹਿਸਾਬ ਕਿਤਾਬ ਨਹੀਂ ਬਾਹਲੇ ਕੰਮ ਆਈ ਜਾਂਦਾ। ਉਹਦੇ ਵੀਰੇ ਨੇ ਮੈਨੂੰ ਫੋਨ ਕਰਿਆ ਸੀਗਾ, ਲੈ ਕੇ ਉਹਨੂੰ ਸਾਰਾ ਕੁਝ ਦੱਸਤਾ ਘਰੇ ਕੀ ਕੁਝ ਚੱਲੀ ਜਾਂਦਾ, ਉਹ ਮੈਨੂੰ ਇੰਨਾ ਕੁਝ ਬੋਲਿਆ।
ਹੂੰ। ਸਮਝ ਨਹੀਂ ਆਉਂਦੀ ਪਤਾ ਨਹੀਂ ਕੀ ਹੋ ਜਾਂਦਾ ਘਰੇ ਹੁਣ, ਸਮਝ ਤੋਂ ਬਾਹਰ ਹੈਗਾ।
ਹੋਰ ਉਹ ਕਰੀਆਂ ਆਇਆ ਹੋ ਗਿਆ ਨਾ ਫਲਾਨਾ ਕਰਦੇ ਤੇ ਉਹ ਮਾਸੀ ਕੀ ਕਰਦੇ, ਹਰੇ ਸਮਝਾਈ ਉਹਨੂੰ ਮਸਾਂ ਮੈਂ, ਤੇ ਹੁਣ ਉਹਦਾ ਚਲ ਉਹ ਤਾਂ ਗੱਲ ਸਮਝ ਤਾਂ ਗਿਆ ਉਹ, ਪਰ ਹੁਣ ਮਾਤਾ ਦੱਸ ਕੀ ਕਰੀਏ।
ਮੰਮੀ ਉਹ ਮੈਨੂੰ ਵੱਧੋ ਵੱਧ ਬੋਲਦੀ ਹੈਗੀ ਹੁਣ।
ਅੱਛਾ, ਹੁਣ ਯਾਰ ਮਾਤਾ ਦੇ ਮੈਂ ਬਥੇਰਾ ਜ਼ੋਰ ਲਾ ਲਿਆ, ਮਾਮੇ ਨੇ ਬਥੇਰਾ ਜ਼ੋਰ ਲਾਇਆ ਸਮਝਾ ਕੇ, ਤਾਂ ਗੱਲ ਨਹੀਂ ਸਮਝ ਆਉਂਦੀ ਕਹਾਣੀ, ਦੱਸ ਕੀ ਕਰੀਏ ਹੁਣ, ਕਿਵੇਂ ਗੱਲ ਸਮਝਾਈਏ?
ਇਹ ਤਾਂ ਕੰਮ ਅੱਗੇ ਦੇ ਅੱਗੇ ਵਧੀ ਜਾਂਦਾ ਹੁਣ ਤਾਂ।
ਉਹੀ ਤਾਂ ਗੱਲ ਹੈ, ਤਾਂ ਸਮਝ ਤੋਂ ਬਾਹਰ ਹੋ ਰਿਹਾ ਕਹਾਣੀ ਪਈ। ਚੱਲ ਤੂੰ ਐਂ ਕਰਿਆ ਕਰ, ਇਕੱਲੇ ਕੱਪੜੇ ਆਪਣੇ ਆਪਣੇ ਧੋ ਲਿਆ ਕਰ, ਮੰਮੀ ਦੇ ਕੱਪੜੇ ਹੱਥ ਲਾਉਣ ਤੈਨੂੰ ਲੋੜ ਹੀ ਨਹੀਂ ਹੈਗੀ, ਆਪੇ ਧੋ ਲਿਆ ਕਰ ਜਿਹੜਾ ਧੋਂਦਾ।
ਐ ਕਿੱਥੋਂ ਚੱਲਦਾ ਹੁੰਦਾ ਕੰਮ? ਮੰਮੀ ਤਾਂ ਪਹਿਲੀ ਕਹਿੰਦੀ ਵੀ ਆਦਾ ਅੱਡ ਹੋ ਜਾਓ, ਉਹ ਤਾਂ ਪਹਿਲੀ ਅੱਡ ਨਾਲ ਗੱਲਾਂ ਕਰੀ ਜਾਂਦੀ ਹੈਗੀ ਵੀ ਕੱਪੜਾ ਹੱਥਾਂ ਨਾਲ ਲਾਓ।
ਅੱਡ ਵਾਲੇ ਕਿਵੇਂ? ਨਹੀਂ ਕੱਪੜੇ ਤਾਂ ਕਹਿੰਦੀ ਆ, ਉਹਨੂੰ ਅੱਡ ਹੋਣ ਤਾਂ ਨਹੀਂ ਕਹਿੰਦੀ।
ਉਹ ਕਹਿ ਚੁੱਕੀ ਹੈ ਵੀ ਅੱਡ ਹੋ ਜਾਓ। ਫਿਰ ਉਹ ਉਹ ਤਾਂ ਪਹਿਲੀ ਕਹਿ ਚੁੱਕੀ ਵੀ ਕਿਰਨਾ ਮਸੀਨ ਨੂੰ ਹੱਥ ਨਾ ਲਾਈ।
ਅੱਡ ਕਿਵੇਂ? ਲੈ ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਜਿਹੜੀ ਚੀਜ਼ ਘਰੇ ਆ ਗਈ ਭਾਈ ਸਭ ਦੀ ਸਾਂਝੀ ਹੈ, ਸਭ ਨੇ ਵਰਤਣੀ ਹੈ, ਹੁਣ ਇਹ ਮਸ਼ੀਨ ਕਰਨਾ ਦੀ ਹੋ ਗਈ। ਲੈ ਗੱਲਾਂ ਨਹੀਂ ਦੀ ਅੱਡ ਐਂ ਸਾਡਾ ਕੋਈ ਕਿਵੇਂ ਕੰਮ ਚੱਲੂਗਾ ਪਹਿਲਾਂ ਦੱਸ।
ਕਹਿੰਦੀ ਕਿਰਨਾ ਮਸੀਨ ਨੂੰ ਹੱਥ ਨਾ ਲਾਈ, ਕਹਿੰਦਾ ਅੱਡ ਹੋ ਜਾਓ ਕਹਿੰਦੀ।
ਹੁਣ ਉੱਥੇ ਹੁਣ ਇਹਨੇ ਦੇ ਲੈ ਕਰਨਾ ਨੂੰ ਸਾਰੇ ਵੀਰੇ ਨੂੰ ਉੱਥੇ ਲਾਤਾ, ਹੁਣ ਉਹ ਉੱਥੇ ਵਿਚਾਰਾ ਕੰਮ ਕਰਦਾ, ਘ- ਘਰ ਦੀ ਟੈਨਸ਼ਨ ਸਮਝੂਗਾ ਉਹ ਸਾਰੀ ਇਕੱਲੀ ਇਕੱਲੀ ਦੱਸ।
ਹਾਏ ਵੀਰਾ ਮੇਰੇ ਕੀ ਸੋਚਦਾ ਹੋਊਗਾ ਫਿਰ ਵੀ ਆਹ ਕੁਛ ਕਰਦੀ ਹੈ।
ਸੋਚਦਾ ਤਾਂ ਹੈਗਾ ਹੀ ਹੈ, ਚੱਲ ਹੁਣ ਉਹ ਤਾਂ ਸਮਝ ਗਿਆ, ਮੈਨੂੰ ਸਮਝਾ ਦੀ ਗੱਲ ਕਰ, ਉਹ ਤਾਂ ਸਮਝ ਹੀ ਗਿਆ, ਐਂ ਤਾਂ ਐਂ ਤਾਂ ਕੋਈ ਗੱਲ ਨਹੀਂ ਹੈਗੀ, ਪਰ ਹੁਣ ਮੰਮੀ ਨੂੰ ਚਾਹੀਦਾ ਮਾੜਾ ਮੋਟਾ ਬਾਈ ਕਿਰਨਾਂ ਨੂੰ ਦੱਸੋ, ਉਹਦੇ ਦੱਸਣ ਦੀ ਕੀ ਲੋੜ ਸੀ ਭਲਾ?
ਉਹ ਤਾਂ ਮੰਮੀ ਨੂੰ ਚਾਹੀਦਾ ਹੁਣ।
ਹੋਰ ਕਿਰਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਘਰ ਦੀ ਗੱਲ ਉਰੇ ਰੱਖ ਲੈ, ਚੱਲ ਹੈ ਤਾਂ ਘਰ ਦਾ ਹੀ ਹੈ, ਉਹਦਾ ਬਗਾਨਾ, ਪਰ ਉਹਨੂੰ ਦੱਸਣ ਦੀ ਲੋੜ ਤਾਂ ਨਹੀਂ ਹੈਗੀ ਸੀ। ਉਹ ਮੈਨੂੰ ਬੋਲਿਆ ਇੰਨਾ ਕੁਛ, ਹੋਰ ਸਾਰਾ ਦੱਸਤਾ ਉਹਨੂੰ, ਉਹ ਮੈਨੂੰ ਫੋਨ ਕਰਕੇ ਇੰਨਾ ਕੁਛ ਬੋਲਿਆ, ਫਿਰ ਮੈਂ ਉਹਨੂੰ ਗੱਲ ਸਾਰੀ ਸਮਝਾਈ ਵੀ ਐਂ ਕਰਕੇ ਆਹ ਗੱਲਬਾਤ ਹੈ, ਊਂ ਹੀ ਲੱਗਦਾ।
ਅੱਛਾ, ਕਿਰਨਾ ਨੇ ਦੱਸਿਆ ਉਹਨੂੰ?
ਫਿਰ ਚਲੋ ਗੱਲ ਮੰਨ ਤਾਂ ਗਿਆ, ਪਰ ਟੈਨਸ਼ਨ ਤਾਂ ਹੋਈ ਜਾਂਦੀ ਹੈ ਫਿਰ ਵੀ ਫਾਲਤੂ ਦੀ। ਆਹ ਕਿਰਨਾਂ ਨੇ ਪਤਾ ਨਹੀਂ ਮੰਮੀ ਨੇ ਕੀ ਘੋਲ ਕੇ ਪਿਆ ਤਾ, ਸਾਰਾ ਦਿਨ ਕਿਰਨਾਂ ਕਿਰਨਾਂ, ਉਹਦੀ ਗੱਲ ਤੋਂ ਪਹਿਲਾਂ ਤਾਂ ਉਹਨੂੰ ਕਿੰਨਾ ਗੁੱਸਾ ਮੰਨਦੀ ਹੁੰਦੀ ਉਹਦਾ ਹਨਾ, ਕਿੰਨਾ ਉਹਨੂੰ ਬੋਲਦੀ ਹੁੰਦੀ ਸੀ, ਹੁਣ ਉਹਦੇ ਪਿੱਛੇ ਲੱਗੀ ਪਈ ਹੈ, ਜਿਵੇਂ ਕਿਰਨਾਂ ਕਹਿੰਦੀ ਉਵੇਂ ਕਰਦੀ ਹੈ।
ਹੋਰ ਸਹੀ ਕਹਿੰਦੇ ਹੋ, ਮੰਮੀ ਤਾਂ ਮੈਥੋਂ ਨਫ਼ਰਤ ਕਰਨ ਲੱਗੀ ਬਹੁਤ ਜ਼ਿਆਦਾ।
ਤੈਨੂੰ ਤਾਂ ਕਰਨੀ ਉਹ ਤਾਂ ਮੈਨੂੰ ਵੀ ਬੋਲਣ ਲੱਗੀ, ਪਹਿਲਾਂ ਆਪਾਂ ਨੂੰ ਦੋਨਾਂ ਨੂੰ ਕੁਛ ਨਹੀਂ ਕਹਿੰਦੀ ਹੁੰਦੀ ਸੀ, ਹੁਣ ਤਾਂ ਮੈਨੂੰ ਵੀ ਬੋਲ ਜਾਂਦੀ ਹੈ, ਤੂੰ ਵੱਡਾ ਉਹਦਾ ਗੁਲਾਮ ਆ ਗਿਆ, ਫਲਾਨਾ ਤੇ ਮੁੱਕਾ ਆ ਗਿਆ।
ਫਿਰ ਉਹ ਐ ਨਾ ਕਿਰਨਾ ਭੜਕਾਉਂਦੀ ਆ ਮੰਮੀ ਨੂੰ, ਤਾਂ ਕਰਕੇ ਫਿਰ ਫਰਕ ਪੈ ਜਾਂਦਾ।
ਉਹ ਤਾਂ ਗੱਲ ਆ ਯਾਰ, ਹੁਣ ਦੱਸ ਕੀ ਕਰੀਏ, ਮੈਂ ਕੀ ਸਮ ਬਥੇਰਾ ਸਮਝਾ ਕੇ ਜ਼ੋਰ ਲਾ ਲਿਆ, ਨਾ ਤਾਂ ਕੋਈ ਗੱਲ ਸਮਝਦੀ ਹੈ, ਬਹੁਤ ਪਰੇਸ਼ਾਨ ਹੋਏ ਪਏ, ਕੀ ਕਰੀਏ ਯਾਰ, ਸਮਝ ਤੋਂ ਬਾਹਰ ਹੈ ਕਹਾਣੀ ਤਾਂ।
ਪਤਾ ਨਹੀਂ ਘਰ ਨੂੰ ਕੀ ਹੋ ਗਿਆ ਆਪਣੇ ਨੂੰ।
ਉਹ ਤਾਂ ਗੱਲ ਆ ਯਾਰ, ਸਮਝ ਤੋਂ ਬਾਹਰ ਹੋ ਗਈ ਕਹਾਣੀ ਤਾਂ।
ਪਹਿਲਾਂ ਮੰਮੀ ਮੇਰੇ ਕਿੰਨਾ ਕਰਦੀ ਹੁੰਦੀ ਸੀ, ਹੁਣ ਜਮਾਂ ਉਹ ਕਰਨ ਲੱਗੀ, ਨਫ਼ਰਤ ਕਰਨ ਲੱਗੀ।
ਚੱਲ ਐਂ ਚੱਕਰ ਹੋਰ ਹੈ ਨਾ, ਜੇ ਤੂੰ ਦੇ ਗਹਿਣੇ ਚੱਕਦੀ ਹੁੰਦੀ, ਦੇਖੀ ਹੁੰਦੀ ਕਿਸੇ ਨੇ, ਜਾਂ ਕੋਈ ਵੇਚ ਕੇ ਆਉਂਦੀ ਆਪਾਂ ਦੇ, ਫਿਰ ਤਾਂ ਕੋਈ ਮੰਨ ਵੀ ਲੈਂਦੇ ਆਪਾਂ ਯਾਰ, ਇਹਦਾ ਬਿਨਾਂ ਗੱਲ ਤੋਂ ਇਲਜ਼ਾਮ ਹੈ, ਦੇਖ ਕਿਸੇ ਨੇ ਕੋਈ ਦੇਖਿਆ ਨਹੀਂ, ਕੋਈ ਸਬੂਤ ਨਹੀਂ ਕਿਸੇ ਕੋਲ ਹੈਗਾ, ਇਹ ਤਾਂ ਊਈਂ ਬਸ ਗੱਲ ਬਣਾਤੀ, ਪਤਾ ਨਹੀਂ ਕਿਵੇਂ ਗੱਲ ਬਣੀ ਹੈ, ਰੱਬ ਜਾਣਦਾ। ਦੇਖ ਚੱਲ ਯਾਰ ਤੂੰ ਕੋਈ ਬਾਹਲੀ ਟੈਨਸ਼ਨ ਲਿਆ ਕਰ, ਦੇਖ ਤੂੰ ਸੱਚੀ ਹੈ ਨਾ, ਆਪਾਂ ਸੱਚੇ ਹਾਂ ਦੋਨੇ, ਆਪਾਂ ਨੂੰ ਪਤਾ ਹੈ, ਆਪਾਂ ਨੂੰ ਰੱਬ 'ਤੇ ਭਰੋਸਾ ਹੈ, ਰੱਬ ਆਪ ਹੀ ਕਰੂਗਾ, ਠੀਕ ਹੈ। ਤੂੰ ਫਾਲਤੂ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਠੀਕ ਹੋ ਜੂ ਕਹਾਣੀ, ਹਿਸਾਬ 'ਚ ਤਾਂ ਆ ਹੀ ਜਾਊਗੀ।
ਚੋਰ ਕੋਈ ਬਾਅਦ ਚ ਲੁਕਿਆ ਨਹੀਂ ਰਹਿੰਦਾ ਹੁੰਦਾ, ਚੋਰ ਤਾਂ ਫੜੀ ਜਾਣਾ।
ਹਾਂ, ਸੱਚਾਈ ਨਾ ਕਿਤੇ ਪਤਾ ਲੱਗ ਹੀ ਜਾਊਗੀ ਵੀ ਕਿਹਨੇ ਚੱਕੀਆਂ ਨੇਗੀਆਂ।
ਕਿਹਨੇ ਚੱਕੀ ਆ, ਹਾਂ ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਲੈ, ਬਾਕੀ ਆਪਾਂ ਦੇਖਦੇ ਹਾਂ। ਬਾਕੀ ਧਿਆਨ ਵੀ ਰੱਖਿਆ ਕਰ ਹਨਾ, ਪਤਾ ਲੱਗਾ ਜਿਹੜਾ ਬੰਦਾ ਬੇਈਮਾਨ ਹੁੰਦਾ ਦੁਬਾਰੇ ਬੇਈਮਾਨ ਇਹ ਵੀ ਕਰਦਾ ਹੁੰਦਾ, ਕਰੂ ਤਾਂ ਫਿਰ ਵੀ ਜਿਹੜਾ ਬੰਦਾ ਬੇਈਮਾਨ ਜੋ ਵੀ ਹੋਇਆ ਉਹ ਕਰੂਗਾ ਦੁਬਾਰੇ ਵੀ ਹੈਗਾ, ਪਤਾ ਲੱਗ ਜੂਗਾ। ਕੋਈ ਚੱਕਰ ਨਹੀਂ, ਆਪਾਂ ਦੇਖਦੇ ਹਾਂ ਬਾਕੀ ਕੀ ਬਣਦਾ।
ਹਲੋ ਮੰਮੀ ਜੀ ਰੋਟੀ।
ਮੈਂ ਨਹੀਂ ਬਾਈ ਖਾਣੀ ਰੋਟੀ।
ਕਿਉਂ ਮੰਮੀ, ਕਾਹਤੋਂ ਰੋਟੀ ਖਾਣੀ?
ਨਾ, ਮੈਂ ਨਹੀਂ ਖਾਣੀ ਹੈਗੀ ਰੋਟੀ। ਮੈਂ ਤੈਨੂੰ ਕਿਹਾ ਸੀ ਤੂੰ ਮੇਰੀ ਰੋਟੀ ਬਣਾਈ ਨਾ।
ਮੰਮੀ ਜੀ, ਐ ਕਿਵੇਂ ਹੋ ਸਕਦਾ ਵੀ ਮੈਂ ਸਾਰੇ ਟੱਬਰ ਦੀ ਰੋਟੀ ਬਣਾਵਾਂ, ਤੁਹਾਡੀ ਨਾ ਬਣਾਵਾਂ?
ਮੈਂ ਤੈਨੂੰ ਕਹਿਤਾ ਵੀ ਰੋਟੀ ਮੈਂ ਖਾਣੀ ਨਹੀਂ, ਖਾਣੀ ਨਹੀਂ। ਮੇਰੇ ਕੰਮ ਨੂੰ ਕਿਸੇ ਨੂੰ ਤੂੰ ਹੱਥ ਨਾ ਲਾਇਆ ਕਰ। ਕਿਰਨਾ ਆਪੀ ਰੋਟੀ ਪਕਾ ਲੂ, ਆਪੀ ਸਾਰਾ ਕੁਝ ਕਰ ਲੂਗੀ ਕਿਰਨਾ।
ਚਲ ਤੁਹਾਡੀ ਉਹ ਗੱਲ ਮੈਂ ਮੰਨ ਲਈ ਸੀ, ਕੱਪੜੇ ਨਾ ਧੋ, ਮੈਂ ਕੱਪੜੇ ਨਹੀਂ ਧੋਤੇ, ਰੋਟੀ ਹੁਣ ਬਣਾ ਸਕਦੀ ਹਾਂ ਮੰਮੀ ਜੀ।
ਨਹੀਂ ਬਈ, ਇਹ ਨਹੀਂ ਗੱਲ ਬਣਦੀ ਹੈਗੀ। ਮੈਂ ਤਾਂ ਰੋਟੀ ਆਪੀ ਕਿਰਨਾ ਬਣਾਊਗੀ, ਮੈਂ ਨਹੀਂ ਖਾਂਦੀ, ਚੱਕ ਕੇ ਲੈ ਜਾ। ਇਹ ਖਾਣੀ ਹੈਗੀ ਰੋਟੀ।
ਕਿਉਂ ਮੰਮੀ ਜੀ, ਅੱਗੇ ਸਾਰਾ ਕੰਮ ਮੈਂ ਹੀ ਕਰਦੀ ਹਾਂ।
ਮੈਂ ਕਿਹਾ ਨਹੀਂ ਮੈਂ ਖਾਣੀ, ਭਾਵੇਂ ਕਰਦੀ ਆ ਭਾਵੇਂ ਨਾ ਕਰਦੀ ਆ। ਮੈਂ ਤੈਨੂੰ ਇਹ ਤੜਕੇ ਕਿਹਾ ਸੀਗਾ ਵੀ ਭਾਈ ਮੇਰੀ ਰੋਟੀ ਨਾ ਪਕਾਈ, ਰੋਟੀ ਆਪਦੀ ਚੱਕ ਕੇ ਲੈ ਜਾ। ਜਿੱਦੇ ਦੀ ਤੈਂ ਛਾਂਪ ਦੀ ਗੱਲ ਬਣੀ ਹੈ ਆਪਣੀ ਦੀ, ਮੇਰਾ ਤਾਂ ਤੂੰ ਬੋਲਣ ਤਾਂ ਬੋਲਣ, ਮੇਰਾ ਤਾਂ ਤੇਰੇ ਕਨੀ ਝੱਕਣ ਨੂੰ ਜੀ ਨਹੀਂ ਕਰਦਾ ਹੈਗਾ। ਆਪੀ ਕਰਨਾ ਪਕਾ ਦੂ, ਆਪੀ ਫੜਾ ਦੂ ਮੈਨੂੰ, ਆਪੀ ਕਰ ਲੂ ਸਾਰਾ ਕੁਛ ਉਹ।
ਅੱਗੇ ਤਾਂ ਮੈਂ ਹੀ ਕਰਦੀ ਰਹੀ ਹਾਂ।
ਭਾਵੇਂ ਕਰਦੀ ਆ, ਮੈਂ ਤੈਨੂੰ ਕਿਹਾ ਇੱਕ ਵਾਰੀ ਕਹਿਤਾ।
ਨਾ ਰੋਟੀ ਵਿੱਚ ਕੀ ਵੜਿਆ ਹੈਗਾ?
ਨਹੀਂ ਬੜੇ ਭਾਵੇਂ ਨਾ ਬੜੇ। ਕਿਰਨਾ, ਕਿਰਨਾ ਨਹੀਂ ਕਰਨਾ।
ਹਾਂਜੀ ਮੰਮੀ।
ਹਾਂਜੀ ਮੰਮੀ, ਮੈਂ ਤੈਨੂੰ ਕਿਹਾ ਸੀਗੀ ਵੀ ਰੋਟੀ ਤਾਂ ਐ ਬਣਾਉਣੀ ਹੈਗੀ।
ਮੰਮੀ ਨੇ ਬਣਾਉਣ ਨਹੀਂ ਦਿੱਤੀ, ਮੈਂ ਤੈਨੂੰ ਕਿਹਾ ਸੀ ਵੀ ਰੋਟੀ ਮੈਂ ਬਣਾਉਣੀ ਆ।
ਬਣਾਉਣ ਕਾਹਤੋਂ ਨੀ ਦਿੱਤੀ? ਮੈਂ ਤੈਨੂੰ ਤੜਕੇ ਗੱਲ ਸਮਝਾਈ ਤੀ ਵੀ ਮੈਂ ਇਹਦੇ ਹੱਥ ਦੀ ਰੋਟੀ ਖਾਣੀ ਨਹੀਂ ਗੀ, ਜਿੱਦਾਂ ਦਾ ਉਹ ਗੱਲ ਬਣੀ ਹੈ ਆਪਣੀ ਚਾਂਪ ਦੀ। ਮੈਂ ਤੈਨੂੰ ਕਿਹਾ ਸੀ, ਤੂੰ ਨਾ ਮੇਰੇ ਆਖੇ ਲੱਗੀ।
ਮੰਮੀ ਇਹ ਕਹਿੰਦੀ ਵੀ ਇਹ ਕਹਿੰਦੀ ਮੈਂ ਬਣਾਉਣੀ ਆ। ਮੈਂ ਚੱਲ ਫਿਰ ਜਦੋਂ ਬਣਾਉਂਦੇ ਮੈਂ ਰੋਜ਼ ਬਣਾਉਂਦੇ ਜਾਂ ਬਣਾ ਲਾਂਦੇ ਫਿਰ ਇਹਨੂੰ।
ਐਂ ਕਿਵੇਂ ਬਣਾਉਂਦੀ ਐ? ਐਂ ਕਿਵੇਂ ਬਣਾਉਂਦੀ ਹੈਗੀ? ਤੇਰੇ ਕੀ ਹੱਥ ਨਹੀਂ ਤੇ ਰੋਟੀ ਬਣਾਉਣ ਨੂੰ? ਮੈਂ ਨੀ ਰੋਟੀ ਖਾਂਦੀ ਹੈਗੀ, ਚੱਕ ਆਪਦੀ ਰੋਟੀ ਮੈਂ ਦੁਬਾਰੇ ਬਣਾ ਕੇ ਲਿਆ ਕੇ ਦੇ।
ਠੀਕ ਹੈ ਮੰਮੀ, ਮੈਂ ਬਣਾ ਲਾਂਗੀ।
ਹਾਂ, ਮੈਂ ਨਹੀਂ ਖਾਂਦੀ ਹੈਗੀ, ਚੱਕ ਆਪਦੀ ਇਹਨੂੰ ਰੋਟੀ ਲੈ ਜਾ, ਮੈਂ ਨਹੀਂ ਖਾਂਦੀ ਹੈਗੀ।
ਚੱਲ ਮੰਮੀ, ਮੈਂ ਪਕਾ ਕੇ ਲਿਆਉਣੀ ਆ ਰੋਟੀ।
ਚੱਲ ਠੀਕ ਹੈ, ਪ- ਪਕਾ ਕੇ ਲਿਆ।
ਨਾ ਕੁੜੀਏ, ਇਹਦੀ ਰੋਟੀ 'ਚ ਕੀ ਜ਼ਹਿਰ ਪਾਈ ਐ? ਹੁਣ ਤੈਨੂੰ ਇਹਦੀ ਰੋਟੀ ਵੀ ਜ਼ਹਿਰ ਲੱਗਣ ਲੱਗ ਗਈ ਹੈ।
ਮੈਨੂੰ ਤਾਂ ਜ਼ਹਿਰੇ ਲੱਗਦੀ ਹੈ ਜਿੱਦਣ ਉਹ ਗੱਲ ਬਣੀ ਹੈਗੀ ਛਾਂਪ ਜੀ ਦੀ, ਮੈਨੂੰ ਤਾਂ ਜ਼ਹਿਰੇ ਲੱਗਦੇ, ਮੈਨੂੰ ਤਾਂ ਇਹ ਚੰਗੀ ਲੱਗਦੀ ਨਹੀਂ ਹੈਗੀ ਹੁਣ।
ਨਾ ਇਹੋ ਜਿਹਾ ਕੀ ਕਰਤਾ ਇਹਨੇ?
ਤੈਨੂੰ ਹਲੇ ਪਤਾ ਹੀ ਨਹੀਂ, ਤੂੰ ਦਸ ਵਾਰੀ ਰੌਲੇ ਚ ਆ ਗਿਆ।
ਉਦੋਂ ਤਾਂ ਤੂੰ ਹਾੜੇ ਕਰਦੀ ਸੀਗੀ, ਮੰਦਰਾਂ ਮਸੀਤਾਂ 'ਚ ਫਿਰਦੀ ਸੀ, ਮੱਥੇ ਟੇਕਦੀ ਰਗੜਦੀ, ਮੇਰੇ ਮੁੰਡੇ ਨੂੰ ਰਿਸ਼ਤਾ ਹੋ ਜੇ।
ਦੁਨੀ ਫਿਰਦੀ ਐ, ਤੈਂ ਕਿਹੜਾ ਨਦੀਦਾ ਕਰਾਤਾ? ਤੂੰ ਨਾ ਕਰਾਉਂਦਾ ਕਿਤੇ ਹੋਰ ਬਣ ਜਾਂਦਾ।
ਹਾਂ, ਜੇ ਹੁਣ ਕਰਾਤਾ ਤੀ ਫਿਰ ਹੁਣ ਕੀ ਇਹਨੂੰ ਤੈਨੂੰ ਜ਼ਹਿਰ ਲੱਗ- ਪਾ ਕੇ ਦੇਣ ਲੱਗ ਗਈ ਇਹ?
ਜ਼ਹਿਰ ਮੈਂ ਤਾਂ ਉਹਦੇ ਦੀ ਜ਼ਹਿਰ ਵਰਗੀ ਉਹ ਲੱਗਦੀ ਹੈ ਜਿੱਦੇ ਨੇ ਉਹ ਛਾਂਪ ਦੀ ਗੱਲ ਹੋਈ ਆ ਘਰੇ।
ਤੇਰੇ ਅੱਖਾਂ ਤੇ ਪੱਟੀ ਬੰਨੀ ਹੋਈ ਐ, ਅੱਖਾਂ ਤੇ ਪੱਟੀ ਬੰਨਤੀ ਕਿਸੇ ਨੇ, ਅੱਖਾਂ ਤੇਰਾ ਦਿਮਾਗ ਨਹੀਂ ਕੰਮ ਕਰਦਾ ਹੁਣ, ਆਪਦਾ ਘਰ ਪੱਟਣ ਨੂੰ ਤੁਲੀ ਹੋਈਆਂ ਤੂੰ।
ਤੂੰ ਇਹ ਕੀ ਗੱਲ ਕਰਦਾ? ਮੈਂ ਡੋਲੀ ਗੱਲ ਕਰੀ ਜਾਂਦਾ, ਤੂੰ ਸਾਡੇ ਘਰ 'ਚ ਫਰਕ ਪਵਾਈ ਜਾਂਦਾ।
ਫਰਕ ਇਹ ਨਹੀਂ ਪਵਾਉਂਦਾ ਵੀਰਾ, ਐ ਕਹਿੰਦੀ ਫਰਕ ਆਪ ਪਵਾਉਂਦੀ ਐ।
ਅੱਛਾ, ਹੁਣ ਇਹ ਪਵਾਉਂਦੀ ਐ।
ਹਾਂ, ਇਹ ਪਵਾਉਂਦੀ ਐ ਫਰਕ।
ਮੈਨੂੰ ਸਾਰਾ ਪਤਾ ਹੈ ਕੁੜੀ, ਇਹਨਾਂ ਦੇ ਟੱਬਰ ਦਾ ਹੀ ਪਤਾ, ਇਹਦਾ ਵੀ ਪਤਾ ਹੈ ਵੀ ਕੁੜੀ 'ਚ ਇਹ 'ਚ ਕੋਈ ਖੋਟ ਹੈ ਨਹੀਂ।
ਗੱਲਾਂ ਤੁਹਾਡੀਆਂ ਅੰਦਰ ਕਿਤੇ ਗੱਲ ਕੋਈ ਹੋਰ ਨਿਕਲੂਗੀ, ਤੂੰ ਦੇਖੀ ਐ ਤੇਰਾ ਪਛਤਾਏਂਗੀ ਲੈ ਤੂੰ।
ਹੋਰ ਕੀ ਨਿਕਲੂਗੀ ਗੱਲ?
ਹਾਂ ਹਾਂ, ਹੁਣ ਤੂੰ ਹਰੇਕ ਕੰਮ ਕਹਿਣੀ ਹੈ, ਮੇਰੇ ਕੱਪੜੇ ਨਾ ਧੋਈ, ਮੈਨੂੰ ਰੋਟੀ ਨਾ ਪਕਾਈ।
ਸੱਪ ਨਿਕਲੂ, ਹੋਰ ਕੁਛ ਨਹੀਂ ਨਿਕਲਦਾ ਇੱਥੋਂ।
ਪਹਿਲਾਂ ਵੀ ਇਹੀ ਰੋਟੀ ਪਕਾਉਂਦੀ ਤੇਰੀ, ਇਹੀ ਕੱਪੜੇ ਧੋਂਦੀ ਤੀ, ਹੁਣ ਤੈਨੂੰ ਬੁਰੀ ਲੱਗਣ ਲੱਗ ਗਈ ਇਹ।
ਮੇਰੀ ਗੱਲ ਸੁਣ, ਜਿੱਦੇ ਮੇਰਾ ਇਹ ਮੂਡ ਠੀਕ ਹੋਇਆ ਉਦੇ ਮੈਂ ਕੱਪੜੇ ਵੀ ਧਵਾ ਲੂੰ, ਇਹਦੇ ਨਾਲ ਗੱਲਬਾਤ ਵੀ ਕਰ ਲੂੰ, ਮੈਂ ਆਪੇ ਕਰ ਲੂੰ, ਤੈਨੂੰ ਵਿੱਚ ਆਉਣ ਦੀ ਲੋੜ ਨਹੀਂ।
ਕੀ ਤੇਰੇ
ਰੋਟੀ ਬਣਾ- ਰੋਟੀ ਖਾ ਰੋਟੀ ਖਾਈ ਸਕਦੇ ਹੋ, ਰੋਟੀ ਖਾ ਲਓ।
ਹਾਂ ਮੂਡ ਨੂੰ ਤੇਰੇ ਨੂੰ ਇਹ ਜਿਹੇ ਮੂਡ ਨੂੰ ਕੀ ਹੋ ਗਿਆ ਤੇਰਾ?
ਨਹੀਂ ਮੈਂ ਖਾਂਦੀ ਰੋਟੀ, ਨਹੀਂ ਮੈਂ ਖਾਂਦੀ ਹੈਗੀ, ਆਪੇ ਪਕਾ ਦੂਗੀ ਕਿਰਨਾ, ਪਕਾ ਦੂ ਆਪੀ ਰੋਟੀ, ਮੈਂ ਤਾਂ ਫੇਰ ਖਾਊ, ਮੈਂ ਨਹੀਂ ਖਾਂਦੀ ਹੈਗੀ ਹੁਣ।
ਰੋਟੀ ਪਹਿਲੇ ਤਾਂ ਖਾਂਦੀ ਸੀ, ਹੁਣ ਖਾ ਲਓ ਰੋਟੀ ਵਿੱਚ ਕੀ।
ਨਹੀਂ ਮੈਂ ਖਾਂਦੀ ਹੈਗੀ, ਮੈਂ ਤੈਨੂੰ ਇੱਕ ਵਾਰੀ ਕਹਤਾ ਮੈਂ ਖਾਂਦੀ ਨਹੀਂ।
ਨਹੀਂ, ਮੂਡ ਨੂੰ ਤੇਰੇ ਨੂੰ ਕੀ ਹੋ ਗਿਆ?
ਹਲੇ ਮੂਡ ਤਾਂ ਤੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ, ਦਸ ਵਾਰੀ ਰੌਲੇ ਚ ਆ ਗਿਆ।
ਹਾਂ, ਕਿਰਨਾ ਪਹਿਲਾਂ ਕਿਰਨ ਵਾਲੀ ਗੁਲਗੁਲੇ ਖਾਂਦੀ ਤੂੰ, ਪਹਿਲਾਂ ਵੀ ਇਹੀ ਪਕਾਉਂਦੀ ਸੀਗੀ।
ਪੱਕ
ਕਿਉਂ, ਕੰਮ ਤਾਂ ਮੈਂ ਵੀ ਕਰਦੀ ਆ ਮਾਮੇ, ਇਹ ਕਿਉਂ ਕੁਝ ਜ਼ਿਆਦਾ ਕਰਦੀ ਆ? ਅੱਧ ਦਾ ਕੰਮ ਇਹ ਕਰਦੀ, ਅੱਧ ਦਾ
ਉਹ ਭਾਈ
ਫਿਰ ਕਿੱਡੀ ਗੱਲ
ਮੈਂ ਕਰਦੀ ਆ।
ਕੁੜੀ ਤੋਂ ਤਾਂ ਮੈਂ ਦੇਖ ਲਿਆ,
ਹੋ ਗਈ, ਰੋਟੀ ਉਹ ਬਣਾਈ, ਉਹਨੇ ਵਿੱਚ ਬਣਾਈ ਤੇ ਮੈਂ ਬਣਾਈ, ਰੋਟੀ ਰੋਟੀ ਹੈਗੀ, ਘਰ 'ਚ ਰੋਟੀ ਬਣਦੀ ਹੈਗੀ ਹੈ।
ਨਾ ਮੈਂ ਤਾਂ ਖਾ- ਮੈਂ ਤੈਨੂੰ ਕਿਹਾ ਇੱਕ ਵਾਰੀ ਕਹਤਾ ਵੀ ਮੈਂ ਤਾਂ ਭਾਈ ਖਾਂਦੀ ਨਹੀਂ ਹੈਗੀ, ਉਹੀ ਹੈ ਭਾਵੇਂ ਕੁਛ ਵੀ ਹੈ।
ਆਟਾ ਤਾਂ ਉਹੀ ਹੈ। ਹਾਂ, ਹੁਣ ਕੀ ਤੂੰ ਕੋਤਰੇ ਤਾਂ ਖਾਏਂਗੀ ਉਹ ਤੋਂ?
ਤੂੰ ਰੌਲਾ ਨਿਮੇੜ, ਤੂੰ ਰੋ ਰੌਲਾ ਨਿਮੇੜਨ ਨੂੰ ਛੱਡਿਆ ਸੱਦਿਆ ਤੇ ਤੂੰ ਮੈਂ ਤੂੰ ਮੈਂ ਤੈਨੂੰ ਆਹ ਕੁਛ ਕਰਨ ਨੂੰ ਸੱਦਿਆ ਤੀਗਾ।
ਹਾਂ, ਉਹ ਮੈਂ ਤੈਨੂੰ ਆਈ ਕਹਿਣਾ ਵੀ ਤੇਰਾ ਘਰ ਬਸ ਚ ਤੂੰ ਮਾੜਾ ਮੋਟਾ ਗੱਲ ਟਕਿਆ ਲੈ, ਜਿਹੜੀ ਉਹ ਗੱਲ ਹੈ ਉਹ ਵੀ ਵਿੱਚੋਂ ਨਿਕਲੂ ਗੱਲ ਹੋਰ, ਬਾਅਦ ਚ ਤੂੰ ਪਛਤਾਏ ਵੀ ਗੱਲ ਨਹੀਂ ਸੱਚੀ ਦੀ ਇਹ। ਮਾਂ
ਨ- ਕੁਛ ਨਹੀਂ ਨਿਕਲਦਾ ਹੈਗਾ, ਮੈਨੂੰ ਪਤਾ ਸਾਰਾ, ਮੈਂ ਜਾਣਦੀ ਹਾਂ, ਮੈਨੂੰ ਪਤਾ ਲੱਗ ਗਿਆ, ਮੈਂ ਪੈੜ ਕੱਢੀ ਜਾਂਦੀ ਹਾਂ।
ਕੀ ਕੱਢੀ ਜਾਂਦੀ ਆ ਪੈੜ?
ਆਹੋ।
ਇਹ ਤੇ ਅੱਖਾਂ ਤੇ ਪੱਟੀ ਬੰਨੀ ਹੋਈ ਆ ਤੇਰੇ, ਤੂੰ ਕਾਹਨੂੰ ਸਮਝਦੀ ਆ ਉਹ ਗੱਲਾਂ?
ਨਹੀਂ ਬੰਨੀ ਹੋਈ ਪੱਟੀ।
ਵਾਧੂ ਦੀ ਬਹਿਸ ਕਰੀ ਮੈਂ ਤੂੰ ਹੀ ਬਿਨਾਂ ਫਾਲਤੂ, ਰੋਟੀ ਖਾ ਲਓ, ਰਸ ਕਿੱਡੀ ਗੱਲ ਰੋਟੀ ਹੈ।
ਮੈਂ ਕਿਹਾ ਮੈਂ ਤੈਨੂੰ ਇੱਕ ਵਾਰੀ ਕਹਤਾ, ਮੈਂ ਤਾਂ ਨਹੀਂ ਰੋਟੀ ਖਾਂਦੀ ਨਹੀਂ ਹੈਗੀ, ਆਪੇ ਪਕਾ ਕੇ ਲਿਆ ਦੂ, ਆਪੇ ਖਾ ਲੂੰ।
ਅੱਛਾ, ਪਹਿਲਾਂ ਇਹ ਪਕਾ ਕੇ ਦਿੰਦੀ ਸੀ, ਹੁਣ ਤੈਨੂੰ ਉਹਦੇ ਵਾਲੀ ਰੋਟੀ ਗੁਲਗੁਲੇ ਚੰਗੇ ਲੱਗਣ ਲੱਗ ਗਏ ਹੈ।
ਬਮਾ ਕੁਛ ਚੰਗਾ ਲੱਗਣ ਲੱਗ ਗਿਆ ਮੈਨੂੰ ਹੁਣ, ਇਹ ਕਿਰਨਾ ਪਕਾ ਕੇ ਲਿਆਊਗੀ, ਮੈਂ ਤਾਂ ਤਾਂ ਖਾਊਂਗੀ।
ਉਹਦੇ ਵਾਲੀ ਖਾ ਲੈ ਨਾਨ ਫਿਰ।
ਹਾਂ, ਗਗਨ ਵਾਲੀਆਂ ਨਹੀਂ ਮੈਂ ਖਾਂਦੀ।
ਹਾਂ
ਪ-
ਤੇ ਮੈਂ ਪਕਾ ਦੂੰਗੀ ਮਾਮੇ, ਜਦੋਂ ਇਹ ਨਹੀਂ ਖਾਂਦੀ ਇਹਦੇ ਹੀ ਰੋਟੀ ਫਿਰ ਮੈਂ ਪਕਾ ਲਿਆਉਂਗੀ।
ਹਾਂ, ਉਹ ਭਾਈ ਕੁੜੀ ਇੱਥੇ ਤਾਂ ਕੋਈ ਪਹਿਲਾਂ ਵੀ ਮੈਂ ਆਉਂਦਾ ਦੇਖਿਆ, ਮੈਂ ਤਾਂ ਕਦੇ ਦੇਖੀ ਨੀ ਤੂੰ ਗੁਲਗੁਲੇ ਪਕਾਉਂਦੀ। ਪਹਿਲਾਂ ਇਹ ਪੱਖਾ ਬਣਾਈ ਜਾਂਦੀ ਸੀ, ਹੁਣ ਜਿੱਦੇ ਦੀ ਇਹ ਆਈ ਆ ਉਦੇ ਦੀ ਇਹ ਪਕਾਉਂਦੀ ਆ।
ਕਿਉਂ ਸੇ ਮੈਨੂੰ ਨਾ ਮੈਨੂੰ ਰੋਟੀ ਪਕਾਉਣੀ ਨਹੀਂ ਆਉਂਦੀ? ਅੱਛਾ, ਐਸੇ ਨੂੰ ਪਕਾਉਣੀ ਆਉਂਦੀਆਂ ਨੇ।
ਜਦੋਂ ਵੀ ਕੋਈ ਸਿਆਣਾ ਬੰਦਾ ਆਉਂਦਾ ਸੀ, ਤੂੰ ਤਾਂ ਦੇਖੀ ਨਹੀਂ ਵੀ ਕਦੇ ਪਾਣੀ ਦੇ ਘੁੱਟ ਪਿਆ ਹੋਊ ਤਾਂ।
ਕੰਮ ਤਾਂ ਮਾਮੇ ਮੈਂ ਵੀ ਕਰਦੀ ਤੀ, ਉਹ ਅੱਧਾ ਇਹ ਕਰਦੀ, ਅੱਧਾ ਮੈਂ ਕਰਦੀ ਤੀ। ਤੂੰ ਬਾਲੇ ਸਾਡੇ ਘਰ 'ਚ ਲੰਬਰਦਾਰੀ ਘੋਟੀ ਨਾ, ਜੇ ਚਾਰ ਦਿਨ ਕੱਟਣਾ ਤਾਂ ਕੱਟਣਾ, ਨਹੀਂ ਤੁਰਦਾ ਲੱਗ ਰੋ। ਬਾਲੇ ਤੇ ਲੰਬਰਦਾਰੀ ਲਈ ਜਾਂਦਾ ਘਰ 'ਚ ਸਾਡੇ 'ਚ।
ਕੱਟਣ ਕੱਟਣ ਨੂੰ ਮੈਂ ਕਿਹੜਾ ਭਾਈ ਉਰੇ ਮੇਰਾ ਕੋਈ ਘਰ ਨਹੀਂ ਹੈਗਾ ਵੀ ਮੈਂ ਉਰੇ ਰਹੂੰਗਾ।
ਘਰ ਨਹੀਂ ਫਿਰ ਤੂੰ ਇੱਕ ਦੀ ਜਿੱਦੇ ਦਾ ਤੂੰ ਮੇਰੀ ਬਾਤ ਪੈ ਰਿਹਾ ਤੂੰ।
ਮੈਨੂੰ ਤਾਂ ਇਹਨੇ ਬੁਲਾਇਆ ਜੀ, ਕਹਿੰਦੀ ਘਰ ਚਾਹ ਹੋ ਰਿਹਾ ਭਾਈ, ਤਾਂ ਆ ਗਿਆ, ਨਹੀਂ ਮੈਨੂੰ ਕੀ ਲੋੜ ਆ ਤੁਹਾਡੇ ਘਰ 'ਚ ਪੰਗੇ ਲੈਣ ਦੀ।
ਫਿਰ ਤੂੰ ਦੋ ਨੂੰ ਕਹੇ, ਤਿੰਨਾਂ ਤਿੰਨ ਤਿੰਨ ਚਾਰਾਂ ਨੂੰ ਕਹਿ ਤੂੰ ਤੂੰ ਤਾਂ ਮੇਰੀ ਬਾਤ ਪੈ ਰਿਹਾ।
ਫਿਰ ਮੈਂ ਨੌਨ ਵੈਜ ਨੂੰ ਸੱਦਿਆ ਤੀ ਤੂੰ, ਮੈਂ ਨਹੀਂ ਸੱਦਿਆ ਸੀ ਵੀ ਇੱਕ ਨੂੰ ਹੀ।
ਮੈਂ ਦੇਖਿਆ ਜੀ ਇਹ ਕੁੜੀ ਭਾਈ ਭੱਜ ਕੇ ਰੋਟੀ ਪਾਣੀ ਵੀ ਖਵਾਉਂਦੀ ਆ ਤੇ ਬੰਦੇ ਦਾ ਤਾਂ ਪਤਾ ਹੀ ਲੱਗ ਜਾਂਦਾ ਹੈ।
ਰੋਟੀ ਟੁੱਕ ਤਾਂ ਮੈਂ ਵੀ ਕਰਦੀ ਆ, ਇਹਦੇ ਨਾਲੇ ਕਰਾਉਣੀ ਨੂੰ ਪੁੱਛ ਵੀ ਕਰਾਉਂਦੀ ਆ ਕਰਨਾ।
ਹੈ ਭਾਈ ਕਿਰਨਾ, ਇਹਦਾ ਪਰਸ ਨਵਾਰੀ 'ਚ ਸੀਗਾ, ਉਹ ਬਾਹਰੇ ਕਿਵੇਂ ਆ ਗਿਆ?
ਮੈਨੂੰ ਕੀ ਪਤਾ ਮਾਮਾ, ਫਰਸ਼ ਤਾਂ ਇਹਦਾ ਦੀ ਇਹਨੂੰ ਪਤਾ ਹੋਊਗਾ, ਅਸੀਂ ਕਿਹੜਾ ਇਹਦੇ ਕਮਰੇ 'ਚ ਵੜਦੇ ਆ ਵੀ ਤਾਂ ਸਾਨੂੰ ਪਤਾ।
ਹਾਂ,
ਚਲ ਮੰਨਿਆ ਵੀ ਮੰਮੀ ਸ਼ਾਮ ਮੈਂ ਚੱਕੀ ਹੈਗੀ, ਐਡੀ ਪਾਗਲ ਤਾਂ ਮੈਂ ਵੀ ਨਹੀਂ ਹੈਗੀ ਵੀ ਮੰਮੀ ਸ਼ਾਮ ਚੱਕ ਕੇ ਪਰਸ 'ਚ ਪਾ ਕੇ ਪਰਸ 'ਚ ਬਾਹਰ ਬਾਹਰ ਰੱਖ ਜੂੰਗੀ।
ਸਾਨੂੰ ਕੀ ਪਤਾ ਵੀ ਬਾਹਰੇ ਕਿਵੇਂ ਆਇਆ ਤਾਂ ਤੂੰ ਤੂੰ ਦੇਖ।
ਵੀਰ ਦੇਖ ਮੇਰੇ ਗਏ ਸਰ, ਸਾਨੂੰ ਕੋਈ ਪਤਾ ਨਹੀਂ ਤੇਰਾ ਪਰਸ ਕਿੱਥੇ ਤੇ ਕਿੱਥੇ ਤੀ। ਮੈਂ ਤਾਂ ਕੇਰਾ ਇੱਕ ਉਹਦੇ ਵਿੱਚ ਦੇਖੀ ਆ ਸਾਂਪ। ਇਹੋ ਜਿਹੀ ਮੇਰੇ ਚਲਿੱਤਰ ਜੇ ਤੂੰ ਨਾ ਕਰ, ਆਪਦਾ ਚੱਕ ਰੋਟੀ।
ਮੰਮੀ, ਇਹ ਚ ਕੀ ਚਲਿੱਤਰ ਹੋ ਗਏ?
ਮੈਂ ਇਸ ਮੇਰੇ ਗਏ ਸੁਣ,
ਪਰਸ ਬਾਹਰ ਮੈਂ ਕਿਵੇਂ ਰੱਖੂੰਗੀ ਫਿਰ?
ਤੇਰਾ ਬਾਈ ਘਰ ਪੱਟਣ ਨੂੰ ਜੀ ਕਰਦਾ, ਤੇਰੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ, ਤੂੰ ਪਛਤਾਏਂਗੀ ਇੱਕ ਦਿਨ।
ਮੇਰੇ ਪੱਟੀ ਬੰਨੀ ਕਿਹਨੇ ਐ?
ਹਾਂ, ਇੱਕ ਸਾਂਪ ਪਿੱਛੇ ਤਾਂ ਸਾਰਾ ਘਰ ਖਰਾਬ ਕਰਨ ਨੂੰ ਫਿਰਦੀ ਆ ਤੂੰ।
ਮੈਨੂੰ ਸਾਰਾ ਦਿੰਦਾ।
ਲੈ ਕੁੜੀਏ ਫੜਾ ਮੈਨੂੰ ਥਾਲ, ਇਹਨੂੰ ਖਾ ਲੈਂਦੇ ਜਿਹੜੇ ਨਾਨ ਖਾਂਦੀ ਹੈਗੀ। ਲੈ ਕੁੜੀਏ ਗਗਨ ਭਾਈ ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਨਾ ਇਹਦੇ ਕੱਪੜੇ ਧੋਣੇ, ਨਾ ਇਹਨੂੰ ਰੋਟੀ ਪਕਾ ਕੇ ਦਿੰਦੇ ਆ, ਇਹਨੂੰ ਲੋੜ ਹੀ ਨਹੀਂ ਹੈਗੀ, ਤੂੰ ਆਪਦਾ ਕੰਮ ਅੱਡ ਕਰ ਲਿਆ ਕਰ। ਲੈ ਭਾਈ ਕਿੰਨਾ ਗੱਲ ਤੈਨੂੰ ਵੀ ਕਹਿਣਾ ਮੈਂ, ਤੂੰ ਆਪਦੀ ਮਾਂ ਨੂੰ ਰੋਟੀ ਪਕਾ ਕੇ ਦਿਆ ਕਰ, ਤੂੰ ਜੀ ਮਰਦੀ ਜੀ ਕਰਾਉਣੀ ਆ ਹੁਣ। ਲੈ ਇਹਦੇ ਕੱਪੜੇ ਧੋਇਆ ਕਰ। ਤੂੰ ਚੁਗਲੀਆਂ ਕਰਨ ਦਾ ਮੂਹਰੇ ਬੈਠੀ ਰਹਿਣੀ ਹੈਗੀ ਸਾਰਾ ਦਿਨ ਘਰ ਚ ਕਲੇਸ਼ ਪਵਾਉਣ ਨੂੰ। ਹੁਣ ਤੂੰ ਆਪਦੀ ਮਾਂ ਨੂੰ ਰੋਟੀਆਂ ਪਕਾ ਕੇ ਆਪੇ ਦੇ ਦਿਆ ਕਰ। ਹਾਂ।
ਪਕਾ ਲਿਆ ਕਰੂੰਗੀ ਮੈਂ, ਤੂੰ ਜਿਆਦੀ ਚਾਦਰ ਘੋਟਦਾ ਉਰੇ।
ਮੇਰੇ ਭਾਈ ਨੂੰ ਐ ਬੋਲਣ ਦੀ ਲੋੜ ਨਹੀਂ ਹੈਗੀ, ਮੈਂ ਦੋਨਾਂ ਨੂੰ ਕਹਿੰਦੀ ਆਂਗੀ। ਉਹ ਤਾਂ ਦੋ ਦਿਨ ਪਤਾ ਨਹੀਂ ਕਿਵੇਂ ਆ ਗਿਆ, ਤੁਸੀਂ ਨੇ ਉਦੋਂ ਹੀ ਕਲੇਸ਼ ਪਾ ਰੱਖਿਆ ਹੈਗਾ। ਚੱਕ ਕਲੇਸ਼ ਕੀ ਆ ਹੁਣ?
ਮੈਂ ਕੀ ਕਲੇਸ਼ ਪਾਇਆ ਮੰਮੀ ਇਹਦੇ ਵਿੱਚ?
ਕਲੇਸ਼ ਆ ਉਦੋਂ ਦਾ, ਉਦੋਂ ਦਾ ਤੂੰ ਜਿੱਦਣ ਦਾ ਉਹ ਆਇਆ ਉਦੋਂ ਦੀ ਕਲੇਸ਼ ਹੈਗਾ।
ਮੈਂ ਰੋਟੀ ਲੈ ਕੇ ਆਈ ਸੀ, ਰੋਟੀ ਖਾ ਲਾਂਦੇ ਰੋਟੀ ਖਾ।
ਨਾਲੇ ਮੈਨੂੰ ਦੇਖੋ ਤੂੰ ਬੁਰਾ ਭਲਾ ਕਹਾ ਹੈ ਹੈਂ, ਉਹ ਮੈਨੂੰ ਪੁੱਠਾ। ਸਾਡਾ ਭੈਣ ਭਾਈਆਂ ਦਾ ਇੰਨਾ ਪਿਆਰ ਸੀਗਾ, ਸੋਡੇ ਪੈਰੋਂ ਹੋਇਆ ਸਾਰਾ ਕੁਛ।
ਮੈਨੂੰ ਕੀ ਲੋੜ ਤੇ ਮੰਮੀ ਮਾਮੇ ਨੂੰ ਬੋਲਣ ਦੀ? ਜਦੋਂ ਮੈਨੂੰ ਮੈਨੂੰ ਵੱਧ ਘੱਟ ਬੋਲੀ ਜਾਂਦਾ ਤਾਂ ਮੈਨੂੰ ਬੋਲਣਾ ਪੈਂਦਾ। ਜੇ ਜੇ ਮੈਨੂੰ ਇਹ ਨਾ ਕਹੇ ਉਹ, ਮੈਂ ਉਹਨੂੰ ਉਹਨੂੰ ਕੁਛ ਕਿਹਾ ਤੇ।
ਨਾ ਕਰੇ ਘਰੇ ਆਈ ਬੇਇੱਜ਼ਤੀ ਨਹੀਂ ਕਰਦੇ ਹੁੰਦੇ ਜਿਵੇਂ ਤੁਸੀਂ ਨੇ ਦੋਨਾਂ ਨੇ ਰਲ ਕੇ ਕਰੀਏ।
ਚੱਲ ਮੰਮੀ, ਤੇਰੀ ਮਰਜ਼ੀ ਆ, ਨਹੀਂ ਖਾਣੀ ਨਾ ਖਾਓ। ਮੈਂ ਜਾਂਦੀ ਹਾਂ।
ਹੁਣ ਤਾਂ ਤੁਹਾਡੇ ਕਾਲਜੇ ਪੈ ਗਈ ਠੰਡ, ਸਾਡਾ ਭੈਣ ਭਾਈਆਂ ਦਾ ਫਰਕ ਪਵਾਤਾ। ਇਹ ਕਿਨੇ ਸਾਡੇ ਫਰਕ ਪਵਾਤਾ ਦੋਵੇਂ ਭੈਣ ਭਾਈਆਂ ਦਾ।
ਚੱਲ ਮੰਮੀ ਤੂੰ ਬੈਠ, ਮੈਂ ਰੋਟੀ ਲਿਆਉਣੀ ਆ।
ਆਹੋ ਤੂੰ ਪਕਾ ਲਿਆ ਕਿਤੇ ਉਹਨਾਂ ਲਵੇ ਲੱਗੇ।
ਕੀ ਗੱਲ ਕਰਨ ਕਹਿੰਦੇ ਕੱਪੜੇ ਭਾਜੀ ਨੇ ਬੈਗ 'ਚ?
ਪਿੰਡ ਜਾਣੀ ਆ ਮੈਂ ਤਾਂ।
ਕੀ ਗੱਲ ਹੋ ਗਈ ਪਿੰਡ ਜਾਣ ਨੂੰ, ਕੀ ਹੋ ਗਿਆ?
ਮੈਥੋਂ ਰੋਜ਼ ਕਲੇਸ਼ ਚੱਲਿਆ ਜਾਂਦਾ।
ਕਲੇਸ਼ ਨੂੰ ਕੀ ਗੱਲ ਨਿਬੜਦਾ ਗਈ ਸੀ, ਕੱਪੜਿਆਂ ਵਾਲੀ ਗੱਲ ਹੀ ਸੀ, ਤੂੰ ਕੱਪੜੇ ਨਾ ਧੋਇਆ ਕਰ।
ਗੱਲ ਕੱਪੜਿਆਂ ਦੀ ਨਹੀਂ ਹੈਗੀ।
ਹਾਂ
ਅੱਜ ਮੰਮੀ ਮੈਂ ਰੋਟੀ ਬਣਾਈ ਸੀ, ਰੋਟੀ ਤੇ ਕਹਿੰਦੀ ਮੰਮੀ ਨੂੰ, ਕਹਿੰਦੀ ਲੋੜ ਨਹੀਂ ਰੋਟੀ ਆਂਦੀ ਮੈਨੂੰ, ਕਹਿੰਦੀ ਮੈਂ ਤਾਂ ਕਹਿੰਦੀ ਮੈਂ ਰੋਟੀ ਨਹੀਂ ਫੜਦੀ ਹੈਗੀ, ਕਹਿੰਦੀ ਕਹਿੰਦੀ ਆਹ ਕਿੰਨਾ ਬਣਾ ਨਾ ਬਣਾ ਵੀ ਕਹਿੰਦੀ।
ਲੈ ਰੋਟੀ ਅੱਗੇ ਰੋਜ਼ ਤੂੰ ਹੀ ਤਾਂ ਬਣਾ ਕੇ ਦਿੰਦੀ ਆ ਮੰਮੀ ਨੂੰ।
ਰੋਜ਼ ਕਲੇਸ਼ ਹੁੰਦਾ ਬਿਨਾਂ ਫਾਲਤੂ ਦਾ ਘਰੇ ਉਰੇ।
ਉਹ ਚੱਲ ਕੋਈ ਨਾ, ਕਿਹੜੇ ਕਿਹੜੇ ਜਾਣਾ ਤੇ ਨਹੀਂ ਹੁੰਦਾ ਪਿੰਡ ਜਾਣ ਨੂੰ।
ਉਹ ਤੋਂ ਉਹਦੇ ਪਿੰਡ ਮੈਂ ਦੋ ਦਿਨ ਪਿੰਡ ਲਾਇਆ ਆਉਣੀ ਆ ਬਸ, ਲੋੜ ਹੀ ਨਹੀਂ ਹੈਗੀ ਉਰੇ ਵੱਧ ਕਲੇਸ਼ ਨਾਲੋਂ, ਮੈਥੋਂ ਰੋਜ਼ ਕਲੇਸ਼ ਚੱਲਿਆ ਜਾਂਦਾ ਹੈਗਾ।
ਉਹ ਯਾਰ ਐਂ ਥੋੜੀ ਹੁੰਦਾ ਹੁੰਦਾ ਹੁਣ ਭੱਜ, ਕੋਈ ਗੱਲ ਨਹੀਂ, ਤੂੰ ਜਾਈਂ ਪਿੰਡ ਬਾਅਦ ਚ ਜਾਈਂ।
ਕੱਲ ਕੱਪੜਿਆਂ ਪਿੱਛੇ ਤੇ ਰੋਟੀ ਪਿੱਛੇ।
ਉਹ ਗੱਲ ਨਿਬੜ ਜੂ ਨਾ, ਮੰਮੀ ਨਾਲ ਮੈਂ ਗੱਲ ਕਰ ਤਾਂ ਲੈ ਕੋਈ ਨਾ ਹੋ ਜੂ ਗੱਲ, ਐਡੀ ਕਿੱਡੀ ਗੱਲ ਹੁੰਦੀ ਐ।
ਗੱਲ ਵੱਡੀ ਹੁੰਦੀ ਹੈ, ਗੱਲ ਬਹੁਤ ਵੱਡੀ ਹੁੰਦੀ ਹੈਗੀ, ਤੁਹਾਨੂੰ ਲੱਗਦਾ ਵੀ ਮੈਂ ਰੋਜ਼ ਸੁਣਨਾ ਪੈਂਦਾ ਹੈਗਾ, ਕਦੇ ਕਾਹਦੇ ਪਿੱਛੇ ਕਦੇ ਕਾਹਦੇ ਪਿੱਛੇ।
ਸੋਨਾ ਦਾ ਪੈਂਦਾ, ਪਰ ਪਿੰਡ ਜਾ ਕੇ ਕੀ ਹੋ ਜੂ, ਦਸ ਮਿੰਟ ਨਾਲ ਕੀ ਹੋ ਜੂਗਾ?
ਚੱਲ ਕੋਈ ਨਾ ਜੀ, ਦੋ ਦਿਨ ਪਿੰਡ ਲਾਇਆ ਹੁੰਦੇ ਨਾ, ਮੇਰਾ ਦਿਮਾਗ ਲੈਸ ਹੋ ਜਾਊ, ਮੰਮੀ ਦਾ ਹੋ ਜਾਊਗਾ।
ਚੱਲ ਗੱਲ ਤਾਂ ਤੇਰੀ ਠੀਕ ਐ, ਕੋਈ ਨਾ ਤੂੰ ਦੋ ਦਿਨ ਪਿੰਡ ਲਾਇਆ ਚੱਲ, ਨਾਲੇ ਮੰਮੀ ਬਿਮਾਰ ਐ ਤੇਰੀ, ਉਹਦਾ ਪਤਾ ਲੈ ਆਏਂਗੀ ਤੂੰ। ਉਦੋਂ ਪਹਿਲਾਂ ਤਾਂ ਜਾਣਾ ਸੀ ਦੇਖ, ਉਹਦੇ ਘਰਾਂ ਦੇ ਵਿੱਚ ਕਲੇਸ਼ ਵਾਲਾ ਇੱਥੋਂ ਜਾ ਹੀ ਨਹੀਂ ਗਿਆ। ਤੂੰ ਐਂ ਕਰ ਲੈ, ਮੰਮੀ ਕੋਲੇ ਕੋਈ ਨਾ ਗੱਲ ਕਰੀ ਮੇਰੇ ਘਰ ਵਾਲੀ, ਮੰਮੀ ਪਹਿਲੇ ਬਿਮਾਰ ਰਹਿੰਦੀ ਹੈ, ਠੀਕ ਹੈ, ਉਹਦੇ ਨਾਲ ਗੱਲ ਨਾ ਕਰੀ, ਉਹ ਵੱਧ ਬਿਮਾਰ ਹੋ ਜੂਗੀ ਫਿਰ।
ਮੈਂ ਤਾਂ ਮੰਮੀ ਕੋਲ ਨਹੀਂ ਗੱਲ ਕਰਦੀ, ਜੇ ਰੋਜ਼ ਮੰਮੀ ਗੱਲ ਕਰਤੀ ਫਿਰ।
ਹੂੰ ਮੈਨੂੰ ਤਾਂ ਨਹੀਂ ਲੱਗਦਾ ਨਹੀਂ ਮੰਮੀ ਗੱਲ ਕਰੂ। ਮੰਮੀ ਚੱਲ ਜੇ ਮੈਂ ਗੁੱਸਾ ਜਿੰਨਾ ਮਰਜ਼ੀ ਹੈ, ਪਰ ਉੱਥੇ ਨਹੀਂ ਦੱਸਦੀ ਉਹ, ਦੱਸਣਾ ਤਾਂ ਹੁਣ ਉਹ ਫੋਨ ਕਰਦਾ ਦੀ।
ਮੈਨੂੰ ਤਾਂ ਲੱਗਦਾ ਬਸ ਚੱਲ ਕੋਈ ਨਹੀਂ ਕਰੂ, ਦੇਖਾਂਗੇ, ਤੂੰ ਨਾ ਪਰ ਕੋਈ ਗੱਲ ਕਰੀ।
ਮੈਂ ਤਾਂ ਕਾਹਨੂੰ ਕਰਦੀ ਆ, ਮੰਮੀ ਨਾ ਕਰਦੇ ਬਸ।
ਹਾਂ ਠੀਕ ਹੈ, ਤੇ ਕੱਪੜੇ ਪਾ ਲੈ ਚਲਾ, ਤੈਨੂੰ ਮੈਂ ਪਿੰਡ ਛੱਡ ਆਊਂਗਾ, ਤੂੰ ਲਾਇਆ ਦੋ ਚਾਰ ਦਿਨ, ਠੀਕ ਹੈ?
ਥੋੜੇ ਵਾਰ
ਉਰੇ ਮੈਂ ਆਪੇ ਸਮਝ ਲੂੰ ਇਹਨਾਂ ਸਾਰੀ ਗੱਲਬਾਤ ਕਰ ਲੂੰਗਾ, ਟੈਨਸ਼ਨ ਨਹੀਂ ਵਾਲੀ, ਠੀਕ ਹੈ? ਕੋਈ ਨਾ ਸੈੱਟ ਹੋਈ ਜਾਊ ਕੰਮ ਇਹ।
ਟੈਨਸ਼ਨ ਤਾਂ ਹੁੰਦੀ ਆ ਨਾ ਫਿਰ ਹੁਣ।
ਚੱਲ ਹੁੰਦੀ ਤਾਂ ਹੈਗੀ ਹੈ, ਕੋਈ ਗੱਲ ਨਹੀਂ, ਪਰ ਤੂੰ ਕੋਈ ਨਾ, ਆਪਾਂ ਕਰਦੇ ਹਾਂ ਗੱਲਬਾਤ ਕੋਈ, ਠੀਕ ਹੈ।
ਚੱਲ ਕੋਈ ਨਾ।
ਅੱਛਾ, ਪਿੰਡ ਜਾਣ ਦੀ ਤਿਆਰੀ ਕਰਦੀ ਐ ਇਹ। ਜੇ ਇਹ ਪਿੰਡ ਵਗ ਗਈ ਤਾਂ ਕੰਮ ਕੌਣ ਕਰੂ? ਮੇਥੋਂ ਨੀ ਇੰਨਾ ਕੰਮ ਕੁੰਮ ਬਣਦਾ, ਤਾਂ ਮੈਂ ਅੱਧਾ ਕਰਦੀ ਤੀ। ਇੱਕ ਆ ਮੰਮੀ ਸਾਰਾ ਦਿਨ ਤਪਾਈ ਜਾਂਦੀ ਆ, ਮੇਥੋਂ ਨੀ ਕੰਮ ਬਣਦਾ। ਮੰਮੀ ਨੂੰ ਕਹਿੰਦੀ ਆ ਵੀ ਇਹਨੂੰ ਜਾਣ ਨਾ ਦੇ।
ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।